ਲਓ ਜੀ ਦੋਸਤੋ, ਅੱਜ ਦੀ ਵੀਡੀਓ ਆ ਉਹਨਾਂ ਭਰਾਵਾਂ ਲਈ ਹੈ ਜਿਹੜੇ ਚੰਗੀ ਬਰੀਕੀ ਦਾ, ਚੰਗੀਆਂ ਬਣਤਰਾਂ ਦਾ, ਚੰਗੀ ਮਾਰਕਿੰਗ ਦਾ ਪੰਜਾਬ ਨਸਲ ਦਾ ਵਛੇਰਾ ਭਾਲਦੇ ਮਿੱਤਰੋ। DNA guarantee ਸੁਦਾ ਹੋਊ, ਲੈਜੈਂਡ ਘੋੜਾ ਮੰਨਿਆ ਜਾਂਦਾ ਜਿਹੜਾ ਆਪਣਾ ਫੌਜੀ, ਉਹਦਾ ਪੋਤਾ, ਤੇ ਰੇਟ ਹਜ਼ਾਰਾਂ 'ਚ ਬਣ ਜੂ। ਪੰਜਾਬ ਨਸਲ ਦਾ ਸਾਰੀ ਡਿਟੇਲ ਹੀ ਦਵਾਂਗੇ, ਬਸ ਵੀਡੀਓ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਸਵਾਗਤ ਆ ਮਿੱਤਰੋ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਦੀ ਤਰੀਕ 23 ਨਵੰਬਰ 2025 ਦੀ ਇਹ ਵੀਡੀਓ ਤੇ ਅੱਜ ਵਛੇਰਾ ਲਿਆਤਾ। ਦੋਸਤੋ, ਮੈਂ ਦੋ ਤਿੰਨ ਵਾਰ ਪੰਜਕਲਿਆਣ ਵਛੇਰੇ ਪਾਏ ਆ ਹਨਾ ਪੋਸਟ ਤੇ, ਤੇ ਤਕਰੀਬਨ ਨਾਲ ਦੀ ਨਾਲ ਹੀ ਸੇਲ ਹੋ ਗਏ, ਤੇ ਦੋ ਦੋ ਚਾਰ ਚਾਰ ਦਿਨ ਉਹ ਬੱਚਿਆਂ ਦੀ ਵੀਡੀਓ ਦੇਖਦੇ ਹੀ ਫੋਨ ਆਈ ਗਏ, ਬਾਈ ਜੀ ਇਦਾਂ ਦਾ ਵਛੇਰਾ ਚਾਹੀਦਾ। ਤੇ ਹੁਣ ਅੱਜ ਕੱਲ੍ਹ ਆਪਾਂ ਨੂੰ ਵੀ ਪਤਾ ਸਹੀ ਪੰਜਕਲਿਆਣਾ ਬਹੁਤ ਘੱਟ ਮਿਲਦਾ। ਮਾਰਕਿੰਗ ਜਿਵੇਂ ਹੁਣ ਆਹ ਬੱਚੇ ਦੀ ਗੋਡਿਆਂ ਤੋਂ ਥੱਲੇ ਮਾਰਕਿੰਗ ਆ, ਮੱਥੇ ਪਟਾ, ਤੇ ਉੱਤੋਂ ਖਾਨਦਾਨ ਵੀ ਚੰਗਾ ਹੋਵੇ, ਪੂਰੇ ਲੈਜੈਂਡ ਘੋੜੇ ਦਾ ਪੋਤਾ ਜਾਂ ਬੱਚਾ ਹੋਵੇ, ਤੇ ਉੱਪਰੋਂ ਹੈ ਪੰਜਾਬ ਨਸਲ ਦਾ ਮਿੱਤਰੋ, ਤੇ ਰੇਟ ਵੀ ਹਜ਼ਾਰਾਂ 'ਚ ਹੋਵੇ, ਸਾਰੀਆਂ ਚੀਜ਼ਾਂ ਨਹੀਂ ਮਿਲਦੀਆਂ। ਪਰ ਅੱਜ ਤੁਹਾਨੂੰ ਸਾਰੀਆਂ ਚੀਜ਼ਾਂ ਦਵਾਂਗੇ ਇੱਕੋ ਵੀਡੀਓ ਦੇ ਵਿੱਚ ਹੀ। ਤੁਹਾਨੂੰ ਮੰਨ ਲਓ ਜਾਇਜ਼ ਰੇਟ ਦਾ, ਚੰਗਿਆਂ ਖਾਨਦਾਨਾਂ ਦਾ, ਚੰਗੀ ਮਾਰਕਿੰਗ ਦਾ ਸਭ ਦਵਾਂਗੇ ਤੁਹਾਨੂੰ। ਬਸ ਤੁਸੀਂ ਵੀਡੀਓ ਪੂਰੀ ਦੇਖ ਲਓ ਜੀ। ਵੀਡੀਓ ਪਸੰਦ ਆਈ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਦੋਸਤੋ, ਵਛੇਰਾ ਲਿਆਂਦਾ, 4.5 ਮਹੀਨੇ ਉਮਰ ਆ, ਪੰਜਾਬ ਨਸਲ ਦਾ ਫੌਜੀ ਘੋੜੇ ਦਾ ਪੋਤਾ ਤੇ ਬਾਈ ਨੰਜੇ ਵਾਲੇ ਮਾਣੂਕੇ ਵਾਲੇ ਦੇ ਮੁਹੱਬਤ ਘੋੜੇ ਦਾ ਬੱਚਾ। ਮਾਂ ਵੀ ਬਹੁਤ ਚੰਗੀ ਹਾਈਟ ਦੀ ਨੀਲੀ ਮਾਂ, ਤੇ ਬਾਪ ਵੀ ਨੀਲਾ ਤੇ ਬੱਚੇ ਨੇ ਵੀ ਨੀਲਾ ਹੀ ਬਣ ਜਾਣਾ। ਪੰਜਕਲਿਆਣ ਬੱਚਾ ਜੀ, ਪੁੱਠਾ ਪਾਠਾ ਬਹੁਤ ਸੋਹਣਾ, ਬਣਤਰਾਂ ਦਾ ਬਹੁਤ ਚੰਗਾ, ਹਾਈਟ ਬਹੁਤ ਕੱਢੂ ਕਿਉਂਕਿ ਪਿਓ ਦੀ 67 ਇੰਚ ਹਾਈਟ ਆ। ਬਾਕੀ ਇਹਦੇ ਪਿਓ ਦਾ DNA ਹੋਇਆ ਹੋਇਆ ਤੇ ਇਸ ਕਰਕੇ ਆਪਾਂ ਨੂੰ ਕੋਈ ਖਾਨਦਾਨ ਤੇ ਵੀ ਡਾਊਟ ਨਹੀਂ। ਦੋਸਤੋ, ਮੇਨ ਗੱਲ ਤਾਂ ਜਿਹਦਾ DNA ਹੋਵੇ ਕੋਈ ਹਜ਼ਾਰਾਂ 'ਚ ਨਹੀਂ ਦਿੰਦਾ। ਆਪਾਂ DNA ਵਾਲਾ ਵਛੇਰਾ ਹਜ਼ਾਰਾਂ 'ਚ ਦੇਵਾਂਗੇ। ਹੱਥਾਂ ਪੈਰਾਂ ਦਾ ਸਾਫ਼, ਬਾਲ ਭਰੇ, ਬਾਕੀ ਗਰਦਨ ਗੁਰਦਨ ਦੇਖੋ ਕਿੰਨੀ ਲੰਮੀ ਆ, ਕੰਨ ਕੁੰਡੀ ਵਾਲਾ, ਲੱਤ ਦੀ ਨਲੀ ਨੂਲੀ ਬਹੁਤ ਚੰਗੀ ਆ, ਸਾਰੇ ਪਾਸਿਓਂ ਓਕੇ, ਕੋਈ ਫਾਲਟ ਨਹੀਂ ਮਿਲੂ ਤੁਹਾਨੂੰ ਆ ਕੇ ਬੱਚੇ। ਸੋ ਜਿਹੜੇ ਵੀ ਕਿਸੇ ਭਰਾ ਨੇ ਚੰਗਾ ਵਛੇਰਾ ਪਾਲਣਾ ਪੰਜਾਬ ਨਸਲ ਦਾ, ਮੱਝੂ ਕੇ ਖਾਨਦਾਨ ਦਾ, ਤਾਂ ਸੋ ਆ ਕੇ ਆ ਬੱਚਾ ਦੇਖ ਸਕਦਾ, ਜਾਇਜ਼ ਮੁੱਲ 'ਚ ਬਣ ਜੂ। ਨੰਬਰ ਥੱਲੇ ਦਿੱਤਾ। ਧੰਨਵਾਦ।